ਮੈਡਮ ਨੇ ਬੱਚੇ ਦੇ ਕੁੱਟ-ਕੁੱਟ ਪਾਈਆਂ ਲਾਸ਼ਾਂ। ਜੀ ਹਾਂ, ਮੈਡਮ ਵੱਲੋਂ ਬੱਚੇ ਨੂੰ ਟੈਸਟ ਦਿੱਤਾ ਜਾਂਦਾ ਹੈ, ਜਿਸ 'ਚ ਗਲਤੀ ਕਾਰਨ ਮੈਡਮ ਨੇ ਬੱਚੇ ਨੂੰ ਸੋਟੀਆਂ ਨਾਲ ਕੁੱਟਿਆ। ਇਹ ਜੋ ਸੰਗੀਨ ਆਰੋਪ ਨੇ ਉਹ ਬੱਚੇ ਦੇ ਪਿਤਾ ਤੇ ਦਾਦੀ ਵੱਲੋਂ ਮੈਡਮ ਤੇ ਲਗਾਏ ਜਾ ਰਹੇ ਨੇ। ਮਾਮਲਾ fatehgarhsahib ਦੇ ਪਿੰਡ ਭਗਵਾਨਪੁਰਾ ਦੇ ਸਰਕਾਰੀ ਸਕੂਲ ਦਾ ਹੈ। ਬੱਚੇ ਦੇ ਪਿਤਾ ਜਸਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੱਚਾ ਚੌਥੀ ਕਲਾਸ 'ਚ ਪੜ੍ਹਦਾ ਹੈ, ਜਿਸ ਦੀ ਕਿ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ। ਉੱਥੇ ਹੀ ਬੱਚੇ ਦੀ ਦਾਦੀ ਵੱਲੋਂ ਮੈਡਮ ਤੇ ਗੰਭੀਰ ਦੋਸ਼ ਲਗਾਏ ਜਾ ਰਹੇ ਨੇ। ਬੱਚੇ ਦੀ ਦਾਦੀ ਵੱਲੋਂ ਕਿਹਾ ਗਿਆ ਹੈ ਕਿ ਮੈਡਮ ਜਸਵਿੰਦਰ ਕੌਰ ਗੁੱਸੇ 'ਚ ਆ ਕੇ ਬੱਚਿਆਂ ਦੀ ਕੁੱਟਮਾਰ ਕਰਦੀ ਹੈ। ਐਨਾ ਹੀ ਨਹੀਂ, ਜਦੋਂ ਸ਼ਿਕਾਇਤ ਲੈ ਕੇ ਮੈਡਮ ਕੋਲ ਜਾਂਦੇ ਨੇ ਤਾਂ ਮੈਡਮ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਬੋਲਦੀ ਹੈ। ਤੁਸੀਂ ਵੀ ਦੇਖੋ ਪੂਰੀ ਵੀਡੀਓ ਤੇ ਜਾਣੋ ਕੀ ਹੈ ਮਾਮਲਾ।
ਜਸਵੀਰ ਸਿੰਘ, ਪਿੰਡ ਭਗਵਾਨਪੁਰਾ ਜੀ। ਸਰ, ਮੈਡਮ ਨੇ ਕੋਈ ਟੈਸਟ ਲਿਆ ਸੀਗਾ ਅਤੇ ਟੈਸਟ ਕੋਈ ਮਿਸਟੇਕ ਹੋ ਗਈ, ਉਹ ਬੱਚਾ ਨਜਾਇਜ਼ ਕੁੱਟਿਆ ਮੈਡਮ ਨੇ ਜੀ। ਬੱਚਾ ਸੋਟੀ ਟੁੱਟ ਗਈ, ਬੱਚੇ ਦੱਸ ਰਹੇ ਨੇ ਨਾਲ ਦੇ ਜੀ, ਇੰਨੀ ਜ਼ੋਰ ਨਾਲ ਮਾਰਿਆ ਜੀ। ਇਹ 'ਚ ਦੇਖੋ ਜੀ, ਜਿਹੜੇ ਨੀਲ ਸੀਗਾ ਉਹ ਥੋੜ੍ਹਾ ਘੱਟ ਗਿਆ ਕਿਉਂਕਿ ਤਿੰਨ ਚਾਰ ਘੰਟੇ ਬੀਤ ਚੁੱਕੇ ਨੇ
ਅੱਛਾ ਜੀ।
ਅਤੇ ਬਾਰਾਂ ਵਜੇ ਅਸੀਂ ਲੈ ਕੇ ਆ ਗਏ ਪਿੰਡ ਭਗਵਾਨਪੁਰਾ ਜੀ, ਸਰਕਾਰੀ ਐਲੀਮੈਂਟਰੀ ਸਕੂਲ ਭਗਵਾਨਪੁਰਾ ਜੀ।
ਕਿਹੜੇ teacher ਵੱਲੋਂ ਕੁੱਟਿਆ ਗਿਆ ਉਹਨੂੰ?
ਜਸਵਿੰਦਰ ਕੌਰ ਮੈਡਮ ਹੈ ਜੀ। ਪਹਿਲਾਂ ਵੀ ਇੱਕ ਦੋ ਮਾਮਲੇ ਪਹਿਲਾਂ ਵੀ ਦਰਜ ਹੋਏ ਨੇ ਇਹਦੇ ਖਿਲਾਫ ਜੀ, ਪਹਿਲਾਂ ਵੀ ਨਜਾਇਜ਼ ਬੱਚੇ ਕੁੱਟੇ ਨੇ ਇਹਨਾਂ ਨੇ।
ਅੱਛਾ ਜੀ।
ਬੱਚਾ ਦੇਖੋ ਜੀ ਡਰਦਾ ਮਾਰਾ, ਬੁਖਾਰ ਚੜ੍ਹਿਆ ਪਿਆ, ਮੈਡਮ ਨੇ ਦਵਾਈ ਦਿੱਤੀ ਹੈ। ਹਜੇ ਬੁਖਾਰ ਟੈਂਪਰੇਚਰ ਉਨਾ ਹੀ ਹੈ, ਡਰਦੇ ਬੱਚੇ, ਡਰਦੇ ਜਾਂਦੇ ਨਹੀਂ ਸਕੂਲ, ਕਹਿੰਦੇ ਮੈਡਮ ਮਾਰੂਗੀ ਸਾਨੂੰ। ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ। ਪਹਿਲਾਂ ਵੀ ਕੋਈ ਕਾਰਵਾਈ ਨਹੀਂ ਹੋਈ ਹੈਗੀ ਮੈਡਮ ਖਿਲਾਫ।
ਹਰਪਾਲ ਕੌਰ ਜੀ, ਭਗਵਾਨਪੁਰ, ਮੇਰਾ ਪੁੱਤ ਹੈ ਜੀ ਇਹ।
ਜੀ।
ਇਹ ਜਸਵਿੰਦਰ ਕੌਰ ਮੈਡਮ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਜੀ। ਸੋਟੀ ਇਹਨੂੰ ਤੋੜਤੀ, ਇੱਕ ਮਾਰਿਆ ਡੰਡਾ, ਉਹੀ ਤੋੜਤੀ ਸੋਟੀ, ਮੁੰਡੇ ਦੇ ਵਿੜ ਗਈ ਆ। ਉਹ ਕਹਿੰਦੇ ਜੀ ਟੈਸਟ ਲੈਂਦੇ ਸੀਗੇ ਵੀ ਟੈਸਟ ਮੁੰਡੇ ਨੂੰ ਨਹੀਂ ਆਇਆ ਹੈਗਾ। ਜਦੋਂ ਪੜ੍ਹਾਉਣਾ ਹੀ ਨਹੀਂ ਜੀ ਹੈਗਾ, ਤਿੰਨ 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 ਮੋਬਾਇਲ ਰੱਖਦੀਆਂ ਨੇ ਕੋਲ, ਇੱਕ ਮੋਬਾਇਲ ਛੱਡਣਾ, ਦੂਆ ਚੱਕ ਲੈਣਾ, ਦੂਆ ਛੱਡਣਾ, ਤੀਆ ਚੱਕ ਲੈਣਾ। ਜਾਂ ਪੜ੍ਹਾਉਣਾ ਨਹੀਂ ਬੱਚਾ ਬੱਚੇ ਨੂੰ ਆਪਾਂ ਨੇ ਨਜਾਇਜ਼, ਫਿਰ ਆਪਾਂ ਨੇ ਸਵਾਲ ਪੁੱਛਣਾ ਬੱਚੇ ਨੂੰ, ਫਿਰ ਕਿੱਥੋਂ ਆਊਗਾ ਦੱਸੋ ਪਹਿਲਾਂ ਮੈਨੂੰ। ਹੁਣ ਅਸੀਂ ਸਾਡੇ 'ਚ ਇੰਨੀ ਪਾਵਰ ਹੈ ਨਹੀਂ ਵੀ ਬੱਚਿਆਂ ਨੇ ਹੁਣ ਜਿਨ੍ਹਾਂ ਨੇ ਤਾਂ ਬੱਚੇ ਹਟਾ ਕੇ ਅਗਲੇ ਨੇ ਪ੍ਰਾਈਵੇਟ ਸਕੂਲਾਂ 'ਚ ਪਾ ਲਏ, ਉੱਥੇ ਬੱਚੇ ਹੀ ਸਾਰੇ ਪੰਜ ਸੱਤ ਨੇ ਜਾ ਕੇ, ਜੇ ਤੁਸੀਂ ਦੇਖੋ ਭਈਆਂ ਦੇ ਨਾਲ ਰ- ਰਲ ਕੇ ਨਿਆਣੇ।
ਇੰਨੀ ਕੁ
ਠੀਕ ਹਾਂਜੀ, ਮੇਰੇ ਮੇਰੀ ਭੈਣ ਦਾ ਪੋਤਾ ਕੁੱਟਿਆ ਜੀ ਪਹਿਲਾਂ, ਉਹਦੇ ਲਾਸਾਂ ਪਾਈਆਂ ਹੋਈਆਂ ਨੇ, ਉਹ ਵੀਡੀਓ ਤੁਹਾਨੂੰ ਪਾ ਦਿੰਦੇ ਹਾਂ, ਉਹ ਦੇਖ ਲਓ।
ਪਹਿਲਾਂ ਵੀ ਕੋਈ ਇਸ ਤਰ੍ਹਾਂ ਦਾ ਇਹਨਾਂ ਵੱਲੋਂ ਕੁੱਟ
ਅਸੀਂ ਦੋ ਵਾਰੀ ਗੱਡੀਆਂ ਭਰ ਭਰ ਕੇ fatehgarhsahib ਵੀ ਗਏ ਆਏ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਜਿਹੜੀ ਆ ਹੁਣ ਦੋ ਚਾਰ ਮਹੀਨਿਆਂ ਦੇ ਵਿੱਚ ਵਿੱਚ ਸਾਡੇ ਨਾਲ ਹੋਈ ਆ, ਬੀਤੀ ਆ ਮੇਰੀ ਭੈਣ ਦੇ ਪੋਤੇ ਦੇ ਨਾਲ, ਅਸੀਂ ਉਹ ਵੀ ਕੰਪਲੇਂਟ ਕਰੀ ਹੋਈ ਆ, ਸਾਡੀ ਉਹਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਆ ਸਾਡੇ ਬੱਚਿਆਂ ਨੂੰ ਤਾਂ ਫਿਰ ਇੱਦਾਂ ਮਾਰ ਦੂਗੀ ਉਹ ਸਾਡੇ ਬੱਚਿਆਂ ਨੂੰ।
ਮੈਡਮ ਕੀ ਕਹਿੰਦੀ ਫਿਰ ਤੁਹਾਨੂੰ?
ਮੈਡਮ ਕਹਿੰਦੀ ਹੈ ਜੀ ਵੀ ਜੋ ਤੁਹਾਤੇ ਬਣਦਾ ਕਰ ਲਓ, ਮੈਂ ਤਾਂ ਮੇਰਾ ਗੁੱਸਾ ਨਹੀਂ ਕੰਟਰੋਲ ਹੁੰਦਾ ਹੈਗਾ।
ਕੁੱਟਦੇ ਨੇ?
ਬਸ ਗੁੱਸੇ ਕਰਕੇ ਬੱਚੇ ਨੂੰ ਕੁੱਟ ਰਹੀ ਹੈ ਜੀ। ਕੱਲ੍ਹ ਨੂੰ ਸਾਡਾ ਬੱਚਾ ਕੋਈ ਮਾ ਨੁਕਸਾਨਿਆ ਗਿਆ। ਸਾਡੀ ਸਰਕਾਰ ਨਹੀਂ ਸੁਣਦੀ ਹੈਗੀ, ਫਿਰ ਅਸੀਂ ਕੀ ਕਰ ਸਕਦੇ ਹਾਂ? ਗਰੀਬ ਬੰਦੇ ਹਾਂ ਅਸੀਂ, ਦਿਹਾੜੀਦਾਰ ਬੰਦੇ ਹਾਂ। ਜਦ ਮੁੰਡਾ ਕੁੱਟਿਆ, ਮੁੰਡੇ ਨੂੰ ਕੜ ਕੜ ਕੇ ਬੁਖਾਰ ਚੜ੍ਹ ਗਿਆ, ਘਰੇ ਭੇਜਤਾ। ਸਾਨੂੰ ਇਹ ਨਹੀਂ ਦੱਸਿਆ ਹੈਗਾ ਤੁਹਾਡਾ ਮੁੰਡਾ ਮੈਂ ਕੁੱਟਿਆ। ਕਹਿੰਦੀ ਇਹਨੂੰ ਬੁਖਾਰ ਚੜ੍ਹ ਗਿਆ, ਇਹ ਦਾਦੇ ਨੂੰ ਕਹਿੰਦੀ ਘਰ ਨੂੰ ਲੈ ਜਾ, ਦਾ- ਅ, ਚਾਚਾ ਜੀ ਨੂੰ ਦਵਾਈ ਦਵਾ ਦਿਓ। ਤੇ ਜਦੋਂ ਅਸੀਂ ਇਹਦੀ ਲਾਸ਼ ਦੇਖੀ ਮੁੰਡੇ ਦੀ ਪਾਈ ਵੀ ਢੂਹੀ ਦੇ ਉੱਪਰ, ਅਸੀਂ ਮੁੰਡਾ ਮਿੱਲ 'ਚੋਂ ਬੁਲਾਇਆ, ਦਿਹਾੜੀਦਾਰ ਮੁੰਡਾ। ਦਿਹਾ- ਸਵੇਰ ਦੇ ਬੈਠੇ ਅਸੀਂ, ਬਾਰਾਂ ਵਜੇ ਦੇ ਆਏ ਬੈਠੇ ਹਾਂ।
ਫਿਰ ਤੁਸੀਂ ਇਲਾਜ ਲਈ ਕਿੱਥੇ ਲੈ ਕੇ ਆਏ ਬੱਚੇ ਨੂੰ?
ਅਸੀਂ ਹਸਪਤਾਲ ਸਕੂਟਰ ਤੇ ਬਾਅਦ ਵਿੱਚ ਲਿਆ ਹਸਪਤਾਲ ਦੇ ਵਿੱਚ ਅਮਲੋਹ ਸਰਕਾਰੀ ਡਾਕਟਰਾਂ ਵੱਲੋਂ ਜੀ।
ਤਾਂ ਬੱਚੇ
ਮੈਡਮ ਨੇ ਤਾਂ ਸਾਨੂੰ ਕਹਿੰਦੀ ਕਿ ਵੀ ਦੋ ਵਜੇ ਆਊਗਾ ਡਾਕਟਰ, ਵੀ ਉਹ ਤੁਹਾਡੀ ਕਾਰਵਾਈ ਉਹ ਕਰੂਗਾ। ਅਸੀਂ ਜਿੱਥੇ ਬੈਠੇ ਹਾਂ ਹੁਣ ਸਾਡੀ ਮੈਂ ਉਹਨੇ ਡਾਕਟਰ ਨੇ ਕਾਰਵਾਈ ਕੀਤੀ ਹੈ, ਬਾਕੀ ਦੇਖੋ ਵੀ ਹੁਣ ਕੀ ਬਣਦਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਮੰਗ ਤਾਂ ਜੀ ਹੁਣ ਸਾਡੀ ਇਹੀ ਹੈ ਵੀ ਸਾਨੂੰ ਹਿਸਾਬ ਮਿਲਣਾ ਚਾਹੀਦਾ ਹੈ, ਇਨਸਾਫ। ਇਹ ਸਾਡੇ ਬੱਚੇ ਜਿਹੜੇ ਕੁੱਟਦੀ ਹੈ ਨਜਾਇਜ਼, ਭੋਰਾ ਭੋਰਾ ਬੱਚਿਆਂ ਨੂੰ ਸਾਡੇ ਅੰਦਰ ਬੰਦ ਕਰਕੇ ਘੰਟਾ ਘੰਟਾ ਬਾਹਰ ਨਹੀਂ ਜੀ ਖੋਲ੍ਹਦੀ ਹੈਗੀ। ਕਹਿੰਦੇ ਤੁਸੀਂ ਮੇਰਾ ਕੀ ਕਰ ਲੇਂਗੇ? ਜੇ ਅਸੀਂ ਜਾਂਦੇ ਹਾਂ ਤਾਂ ਸਾਨੂੰ ਬੋਲਦੀ ਕਿੱਦਾਂ ਉਹ, ਤੇ ਬਿਨਾਂ ਨਹੀਂ ਬੋਲਦੀ ਹੈਗੀ, ਬਾਹਰ ਨਿਕਲ ਜਾਓ ਮੇਰੇ ਸਕੂਲ ਤੋਂ ਬਾਹਰ, ਤੁਸੀਂ ਮੇਰੇ ਸਕੂਲ ਦੇ ਅੰਦਰ ਨਹੀਂ ਆ ਸਕਦੇ। ਇੱਕ ਸਾਡੇ ਬਹੂ ਦੇ ਥੱਪੜ ਮਾਰਨ ਲੱਗੀ ਸੀ, ਸਾਡੇ ਬਹੂ ਕਹਿੰਦੀ ਵੀ ਤੂੰ ਮੇਰੇ ਥੱਪੜ ਕਿਵੇਂ ਮਾਰੀ? ਉਹਨੂੰ ਕਹਿੰਦੀ ਕਹਿੰਦੀ ਆਪਣੀ ਕਲਾਸ 'ਚ ਰਹਿ। ਉਹ ਕਹਿੰਦੀ ਤੂੰ ਜੱਟੀ ਹੋਵੇਂਗੀ ਆਪਣੇ ਘਰ ਨੂੰ ਹੋਵੇਂਗੀ, ਮੇਰੇ ਕੋਲ ਵੀ ਚਪੇੜਾ ਫਿਰ ਆ ਜਾ। ਉਹ ਤੋਂ ਤਾਂ ਪਿੱਛੇ ਹਟੀ ਆ ਜੀ। ਹੁਣ ਅਸੀਂ ਗਰੀਬ ਬੰਦੇ ਕੀ ਕਰ ਸਕਦੇ ਹਾਂ, ਦੱਸੋ ਦੱਸੋ ਜੀ। ਸਾਨੂੰ ਕੋਈ ਇਨਸਾਫ ਸਾਨੂੰ ਮਿਲਣਾ ਚਾਹੀਦਾ। ਅਸੀਂ ਤਾਂ ਗਰੀਬ ਬੰਦੇ ਹਾਂ, ਕੋਈ ਪੈਸਾ ਸਾਡੇ ਕੋਲ ਨਹੀਂ ਵੀ ਅਸੀਂ ਲਾ ਦਾਂਗੇ।
ਅ, ਮੈਂ ਉਪ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ fatehgarhsahib ਦੀਦਾਰ ਸਿੰਘ ਜੀ, ਅਤੇ ਮੈਨੂੰ ਬੀ ਪੀ ਓ ਸਾਹਿਬ ਤੋਂ ਪਤਾ ਲੱਗਿਆ ਸੀ ਕਿ ਭਗਵਾਨਪੁਰਾ ਜਿਹੜਾ ਪਿੰਡ ਆ ਸਾਡਾ ਐਲੀਮੈਂਟਰੀ ਸਕੂਲ ਆ, ਉੱਥੇ ਟੀਚਰ ਨੇ ਬੱਚਿਆਂ ਦੇ ਨਾਲ ਮਿਸਬਿਹੇਵ ਕੀਤਾ ਜਾਂ ਉਹਦੇ ਨਾਲ ਜੋ ਵੀ ਉਹਨੇ ਕੁੱਟਮਾਰ ਕੀਤੀ, ਉਹ ਦੱਸਣ ਦੇ ਅਨੁਸਾਰ ਆ, ਪਰ ਉਸਦੀ ਜੋ ਵੀ ਹੋਊ ਉਹਦੀ ਨਿਰਪੱਖ ਇਨਕੁਆਇਰੀ ਕਰਵਾਈ ਜਾਊ ਅਤੇ ਟੀਚਰ ਦੇ ਵਿਰੁੱਧ ਜੋ ਵੀ ਹੋਊ ਵਿਭਾਗੀ ਕਾਰਵਾਈ ਵਿਭਾਗ ਦੀ ਹਦਾਇਤਾਂ ਅਨੁਸਾਰ ਉਹ ਕਰੀ ਜਾਊ।
Subscribe to One India channel and never miss an update.